ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਗੁਰਦਾਸਪੁਰ ਪੁਲਿਸ ਨੇ ਐਸਐਸਪੀ ਅਦਿੱਤਿਆ ਦੀ ਅਗਵਾਈ ਵਿੱਚ ਮੁਹੱਲਾ ਇਸਲਾਮਾਬਾਦ ਵਿੱਚ ਤਲਾਸ਼ੀ ਅਭਿਆਨ ਚਲਾਇਆ। ਇਸ ਦੌਰਾਨ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਪਿਛਲੇ ਕੁਝ ਸਮੇਂ ਦੌਰਾਨ ਨਸ਼ਾ ਵੇਚਣ ਵਾਲਿਆਂ ਖਿਲਾਫ ਮੁਕੱਦਮੇ ਦਰਜ ਕਰਕੇ 907 ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਕਈ ਨਸ਼ਾ ਕਰਨ ਵਾਲਿਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਵੀ ਦਾਖਲ ਕਰਾਇਆ ਗਿਆ ਹੈ। ਪਿਛਲੇ ਇੱਕ ਮਹੀਨੇ ਵਿੱਚ ਨਸ਼ਾ ਤਸਕਰਾਂ ਦੀ 60 ਲੱਖ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ।
ਅੱਛਾ ਸਾਹਿਬ।
ਯਾਰ ਚੁੱਪ ਕਰ ਜਾ, ਤੂੰ ਜਾ, ਤੂੰ ਆਪਣਾ ਕੰਮ ਕਰ।
ਅਗਲੇ ਚ ਪਾ ਲਾ।
ਮੇਰੀ ਮਾਂ ਨੂੰ ਦੇ ਮੈਂ।
ਦੇਖੋ, ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹਦੇ ਤਹਿਤ ਜਿਹੜੀ ਹੈਗੇ ਸਾਡਾ ਜਿਹੜਾ ਹੈ ਗੁਰਦਾਸਪੁਰ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੀ ਐਫਆਈਆਰ ਹੁਣ ਤੱਕ ਜਿਹੜੇ ਹੈਗੇ ਦਰਜ ਕਰ ਚੁੱਕੇ ਹਾਂ, ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ, ਜਿਹਦੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈਰੋਇਨ ਦੀ ਰਿਕਵਰੀ ਹੈ। ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਕਿ ਇੱਕ ਵੀਕ ਪਹਿਲਾਂ ਅਸੀਂ 2 ਕੇਜੀ ਜਿਹੜਾ ਹੈਰੋਇਨ ਦੀ ਰਿਕਵਰੀ ਕੀਤੀ ਸੀ। ਇਹਦੇ ਨਾਲ ਹੀ ਜਿਹੜਾ ਹੈਗਾ ਔਨ ਕਮਰਸ਼ੀਅਲ ਕੁਆਂਟੀਟੀ ਆਈਸ ਦੀ ਜਿਹੜੀ ਰਿਕਵਰੀ ਹੈ, ਉਹ ਵੀ ਸਦਰ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਗਈ ਹੈ। ਤਾਂ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ, ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ, ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ 'ਚ ਵੱਧ ਚੜ੍ਹ ਕੇ ਕੰਮ ਕਰ ਰਹੇ ਹਾਂ। ਅੱਜ ਉਸੀ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ ਦੇ ਜਿਹੜੇ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਰੋਂ ਸਬ ਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੌਰ ਜਿਹੜੀ ਸਬ ਡਿਵੀਜ਼ਨ ਹੈਗੀ, ਦਿਹਾਤੀ ਸਬ ਡਿਵੀਜ਼ਨ, ਦੀਨਾਨਗਰ ਅਤੇ ਸਿਟੀ, ਇਹਨਾਂ ਦੇ ਚਾਰ ਜਿਹੜੇ ਮੇਜਰ ਹੌਟਸਪੌਟਸ ਹੈਗੇ, ਉੱਥੇ ਅਸੀਂ ਜੇ ਕੋਆਰਡੀਨੈਂਸ ਆਪਰੇਸ਼ਨ ਚਲਾਇਆ। ਤੋ ਅੱਜ ਮੈਂ ਇੱਥੇ ਇਸਲਾਮਾਬਾਦ ਮੁਹੱਲੇ ਆਇਆ ਸੀਗਾ। ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰ ਰਹੇ ਹੈਗੇ। ਪਹਿਲਾਂ ਵੀ ਇੱਥੇ ਲਗਾਤਾਰ ਐਫਆਈਆਰ ਦਰਜ ਕੀਤੀ ਹੈਗੀ, ਹੁਣੇ ਵੀ ਅਸੀਂ ਜਿਹੜਾ ਹੈਗਾ ਇੱਕ ਆਪਰੇਸ਼ਨ ਕੀਤਾ ਹੈਗਾ, ਜਿਹਦੇ 'ਚ ਅਸੀਂ ਜਿਹੜਾ ਹੈਗਾ ਰਿਕਵਰੀ ਮੇਡ ਆਊਟ ਹੋਈ ਹੈਗੀ, ਉਹ ਅਸੀਂ ਪ੍ਰੋਸੀਜਰ ਜਿਹੜਾ ਹੈਗਾ ਅਡਾਪਟ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈਗੀ ਲੀਗਲ ਪ੍ਰੋਸੈਸ ਹੈ ਉਹ ਅਮਲ ਵਿੱਚ ਲਿਆ ਰਿਹਾ ਹੈਗਾ।
ਕੋਈ ਐਡਿਕਟਡ ਇੱਥੇ ਫੜੇ ਵੀ ਹੈਗੇ?
ਦੇਖੋ, ਉਹ ਐਡਿਕਟਡ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਜੇ ਤੱਕ ਅਸੀਂ ਜਿਹੜਾ ਹੈਗਾ ਓਟ ਸੈਂਟਰ ਦੇ ਵਿੱਚ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਓਟ ਸੈਂਟਰ 'ਚ ਜਿਹੜੇ ਹੈਗੇ ਅਸੀਂ ਦਰਜ ਕਰਾ ਚੁੱਕੇ ਹੈਗੇ। ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬੱਬਰੀ ਡੀ ਐਡਿਕਸ਼ਨ ਸੈਂਟਰ, ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ। ਅਸੀਂ ਜਿਹੜੇ ਹੈਗੇ ਵੀਡੀਸੀ, ਡਬਲਯੂਡੀਸੀ ਜਿਹੜੇ ਹੈਗੇ ਇਹਨਾਂ ਦੇ ਮੈਂ ਸਿਵਲ ਸੁਸਾਇਟੀ, ਐਨਜੀਓ ਨਾਲ ਵੀ ਅਸੀਂ ਟਾਈ ਅਪ ਕੀਤਾ ਸੀਗਾ ਕਿ ਤੁਸੀਂ ਸਾਨੂੰ ਦੱਸੋ, ਅਸੀਂ ਅਗਰ ਕਿਸੇ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ 'ਚ ਪ੍ਰੋਬਲਮ ਆਉਂਦੀ ਹੈ, ਸਾਨੂੰ ਦੱਸੋ, ਸਾਡੇ ਜਿਹੜੇ ਪੁਲਿਸ ਅਫਸਰ ਹੈ, ਕੰਸਰਨਡ ਐਸਐਚਓ ਹੈ, they are working on it. ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਵੀ ਪਿਛਲੇ ਲਾਸਟ ਮਹੀਨੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਫੋਰਫੀਚਰ ਜਿਹੜੀ ਹੈਗੀ ਉਹ ਕਰਾਈ ਹੈਗੀ ਜੀ।
ਸਰ, ਬਰਾਮਦਗੀ ਕੁਛ ਹੋਣੀ ਹੈ ਇੱਥੋਂ ਹੀ?
ਬਰਾਮਦਗੀ, ਹਾਂ, ਬਰਾਮਦਗੀ ਹੋਈ ਹੈ। ਉਹ ਬਾਕੀ ਅਸੀਂ ਕਿਹੜੀ ਕੀ ਚੀਜ਼ ਬਰਾਮਦਗੀ, ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਦੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨੂੰ ਅਡਾਪਟ ਕਰਕੇ ਜਿਹੜੇ ਕਾਰਵਾਈ 'ਚ ਲੱਗੇ ਹੈਗੇ।